ਪਲੇਟ ਦੇਖੋ ਕਿਹਦੀ ਆ ਪੀਵੀ 112 ਬਾਈ 00454 ਜੀ ਆਹ ਦੇਖੋ ਕਿਹਦੀ ਆ ਮੋਟੇ ਪੁੱਤਾਂ ਪੁੱਛੋ ਕਿਹਦੀ ਆ ਜੀ ਜੀ ਨੰਬਰ ਉਹ ਕਰਾਂਗੇ ਤੁਸੀਂ ਫੋਟੋ ਤਾਂ ਕਿਹਦੀ ਦਿਖਾਓ ਸਾਨੂੰ ਇੱਥੇ ਕੀ ਕੀ ਦਿਖਾਓ ਸਾਨੂੰ ਇੱਥੇ ਇਹਦਾ ਗਦਾਮ ਵੀ ਤੁਸੀਂ ਆਏ ਹੋ ਇਹ ਬੰਦੇ ਸੀ ਤਾਂ ਬਾਰ ਦੇ ਰੇ ਦਾ ਗਦਾਮ ਹੈ ਜੀ ਇਹ ਦੇਖੋ ਐਸੀ ਉਹਦੇ ਪੇਰੈਂਟ ਕਿੱਥੇ ਨੇ ਇੱਕ ਮਿੰਟ ਹਰ ਉਹਦੇ ਪੇਰੈਂਟ ਕਿੱਥੇ ਆ ਆਜੋ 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 ਬੰਦਾ ਬੰਦਾ ਆਜੋ ਭਾਈ ਜੀ ਆਜੋ ਆਪਾਂ ਆਜੋ ਸਾਰੇ ਆਜੋ ਅੱਗੀ ਅੰਦਰ ਹੀ ਆਓ ਸਿਆਣ ਚ ਲੱਗਦੀ ਬੁਲਾਓ ਉਹਨਾਂ ਨੂੰ ਚਲੋ ਜੀ ਆਜੋ ਆਜੋ ਰੇ ਆਜੋ ਬਿੱਟਾ ਖਿਲਕਾਂ ਰੋਡ ਤੇ ਖੜੇ ਆ ਆ ਬੇਟਾ ਸਾਡਾ ਤੂੰ ਸੁਣਾ ਸਾਰੇ ਆਜੋ ਇੱਧਰ ਆਜੋ ਨੀਰਜ ਬਾਰਦਨ ਇੱਕਦਮ ਦੇ ਅੰਦਰ ਖੜੇ ਆ ਮਸਲਾ ਕੀ ਹੈ ਜੀ ਭਾਜੀ ਇਹ ਮਸਲਾ ਅੱਜ 6 ਵਜੇ ਦੇ ਕਰੀਬ ਆਰੀਆ ਸਕੂਲ ਕੋਲੋਂ ਇੱਕ ਮੋਟਰਸਾਈਕਲ ਚੱਕਿਆ ਗਿਆ ਠੀਕ ਹੈ ਜਿਹਦੇ ਵਾਸਤੇ ਅਸੀਂ ਫਟਾਫਟ ਮਾਲਵਾ ਫਟਾਫਟ ਤੇ ਪਾਈ ਹੋਰ ਜਿਹੜੇ ਚੈਨਲ ਆਪਣੇ ਚੱਲ ਰਿਹਾ ਲੋਕਲ ਉਹਨਾਂ ਦੇ ਪਾਈ ਉਦੋਂ ਬਾਅਦ ਕੀ ਹੋਇਆ ਜਦੋਂ ਪਤਾ ਲੱਗਿਆ ਵੀ ਇਹਨਾਂ ਦੇ ਪੇਰੈਂਟਸਾਂ ਨੇ ਉਹ ਬੰਦੇ ਫੜ ਲਏ ਫੜ ਕੇ ਅਸੀਂ ਜਿਉਂ ਇਹਨਾਂ ਨੂੰ ਕਹਿੰਦੇ ਵੀ ਗੱਲ ਕਰਨ ਕੋਲੇ ਉੱਥੇ ਅਸੀਂ ਮੋਟਰਸਾਈਕਲ 'ਉਂ ਮੁੰਡਾ ਕਹਿੰਦਾ ਮੈਂ ਦੇਖਿਆ ਉਹ ਪੁਲਿਸ ਦੇ ਹਵਾਲੇ ਆ ਜਿਹੜਾ ਬੰਦਾ ਜਦੋਂ ਅਸੀਂ ਆ ਗਦਾਮ ਚਾ ਕੇ ਦੇਖਿਆ ਤੇ ਇੱਥੇ ਪਤਾ ਹੀ ਨਹੀਂ ਕੀ ਕੁਝ ਹੋਇਆ ਪਿਆ ਤਾਂ ਐਂ ਲੱਗਦਾ ਦਿੱਲੀ ਇੱਥੀ ਆ ਗਈ ਸਾਰੀ ਇਹ ਗ੍ਰਾਮਪਦੇ ਦੱਸਿਆ ਕਿਵੇਂ ਪਤਾ ਕਿਵੇਂ ਲੱਗਿਆ ਇਹ ਇਹੋ ਬੰਦੇ ਨੇ ਦੱਸਿਆ ਦੋ ਬੰਦੇ ਜਿਹੜਾ ਫੜਿਆ ਜਿਹੜਾ ਫੜਿਆ ਗੱਲ ਚੱਕਿਆ ਜੀ ਉਹਨੇ ਦੱਸਿਆ ਇਹ ਉੱਥੇ ਮੈਂ ਖੜਾ ਕੇ ਆਇਆ ਅੱਛਾ ਇੱਥੇ ਆ ਕੇ ਹੁਣ ਦੇਖਿਆ ਜੀ ਘੱਟੋ ਘੱਟ 10 ਮੋਟਰਸਾਈਕਲਾਂ ਦੇ ਇੰਜਨ ਆਹ ਤੁਸੀਂ ਇਕੱਲੇ ਇੰਜਨ ਅੱਡ ਪਏ ਐ ਮੋਟਰਸਾਈਕਲ ਵੱਢੀ ਜਾ ਰਹੇ ਐ ਇੱਥੇ ਹਾਂ ਘੱਟ ਰਿਹਾ ਐ ਸਮਾਨ ਪਿਆ ਐ ਮੋਟਰਸਾਈਕਲ ਨਹੀਂ ਐ ਬਹੁਤ ਮੇਲਦਾ ਸਮਾਨ ਐ ਇੱਥੇ ਲੋਕਾਂ ਦੀ ਮੱਛੀ ਮੋਟਰਾਂ ਜੀ ਆ ਤਾਂ ਇਹ ਮੇਰੀ ਮੋਟਰਸਾਈਕਲ ਇੱਕ ਕਾਰ ਵੀ ਖੜੀ ਆ ਵੀ ਕਾਰ ਨਿਕਲੀ ਹੈ ਉਹਦੇ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ ਆ ਗੱਡੀ ਬਾਰੇ ਕੁਝ ਨਹੀਂ ਪਤਾ ਇੱਕ ਮੋਟਰਸਾਈਕਲ ਜਿਹੜਾ ਪੀਪੀ 1020 ਉਹ ਇਹ ਤੇਰੀ ਜਿਹੜਾ ਪੀਪੀ 1122 ਜੀਓ 40 ਇਹਨਾਂ ਦਾ ਨੰਬਰ ਪੀਪੀ 1122 ਜੀਓ 40 ਆ ਇਹਨਾਂ ਨੇ ਮਾਲ ਹੀ ਕੀਤੀ ਪਈ ਆ ਸਾਡੇ ਆ ਕੱਟਰ ਤਾਂ ਦੇਖ ਨਾ ਕੱਟਰ ਕੁੱਟਰ ਵੀ ਇੱਥੇ ਪਏ ਆ ਹਨਾ ਜੀ ਇੱਥੇ ਜੋ ਕੇ ਦੇਂਦੇ ਆ ਕੱਡਾ ਵੀ ਇੱਥੇ ਆਹ ਦੇਖੋ ਜੀ ਕੱਟਾਂ ਲੱਗੀ ਆਹ ਦੇਖੋ ਜੀ ਆਹ ਦੇਖੋ ਹੈ ਆ ਬੋਰਾ ਕੱਟਾ ਦੇਖ ਪਿਆ ਸਜੇ ਹੋਰ ਬਹੁਤ ਕੁਝ ਆ ਤੇ ਆਹ ਦੰਡਾ ਆਹ ਜੀ ਆਹ ਦੇਖੋ ਆਹ ਦੇਖੋ ਜੀ ਬੈਂਟਰੇ ਦੇਖੋ ਵੱਡੇ ਬੈਂਟਰੇ ਵੱਡੇ ਬੈਂਟਰੇ ਆਹ ਦੇਖੋ ਵੀ ਆਹ ਦੇਖੋ ਵੱਡੇ ਬੈਂਟਰੇ ਆ ਦੇਖੋ ਬੈਂਡਰ ਲੱਗ ਲੱਗ ਗੱਡੀਆਂ ਦੇ ਆ ਦੇਖੋ ਚੋਲੇ ਨੇ ਆ ਦੇਖੋ ਵੱਡੇ ਬੈਂਡ ਰਹੇ ਇਹ ਹਲੇ ਹੋਰ ਆ ਜਮਾ ਨਹੀਂ ਆ ਬੈਂਡ ਰਹੇ ਉੱਥੇ ਦੇਖ ਇੱਧਰ ਦੇਖ ਇਹ ਜਿਹੜੇ ਬੰਦੇ ਫੜੇ ਲੋਕਲੀ ਇੱਥੋਂ ਪਤਾ ਨਹੀਂ ਜੀ ਹੜੇ ਬੰਦੇ ਟ੍ਰੇਲ ਕਰਿਆ ਇੱਕ ਬੰਦਾ ਥਾਣੇ ਚਾਈ ਪੁਣੇ ਦੱਸਿਆ ਹਲਾਤ ਬਹੁਤ ਬੈਠੇ ਬੈਠ ਰਹੇ ਬੈਂਡ ਰਹੇ ਆ ਦੇਖੋ ਸਾਹ ਨੂੰ ਬੁਲਾਓ ਸਾਹ ਨੂੰ ਦਿਖਾ ਆ ਦੇਖੋ ਆਹ ਲਾ ਦੇ ਕੋਰਾਮ ਬਾਬੂ ਦੇ ਨਵੇਂ ਬੈਟਰੀ ਆਈ ਦੇਖੋ ਨਵੇਂ ਬੈਟਰੀ ਜੀ ਆਹ ਮੋਟਰ ਪਈ ਆ ਇੱਕ ਦੇਖੋ ਟੋਲਰ ਸਿਕਨੇ ਬੈਟਰੀਆਂ ਮੋਟਰਾਂ ਮੋਟਰਾਂ ਦੇਖੋ ਇਖੇਤਾ ਜੋ ਨਹੀਂ ਨਹੀਂ ਬਸ ਹੀ ਰੋ ਦੇ ਮੋਟਰ ਉਥੇ ਬੱਡੀਆਂ ਪੰਗਾ ਆ ਦੇਖੋ ਇਹ ਕਿੰਨੀਆਂ ਮੋਟਰਾਂ ਵਿਡੀਆਂ ਨੇ ਹੋਰ ਵੀ ਆਹ ਨੰਬਰ ਪਲੇਟ ਆਈ ਨੰਬਰ ਪਲੇਟ ਆਈ ਆ ਦੇਖੋ ਔਰ ਉਹ ਤਾਂ ਉਹੀ ਬਾਹਰ ਵਾਲੀ ਉਹੀ ਹੈ ਹਾਂ ਇਹ ਰੱਖੋ ਨੰਬਰ ਪਲੇਟ ਦਿਖਾਓ ਹੋਰ ਹੋਰ ਮਾਰੇ ਪਿੱਛੇ ਹੋਰ ਪਿੱਛੇ ਵੀ ਹੋਏ ਹੋਏ ਉੱਧਰ ਵੀ ਪਿਆ ਟਾਇਰ ਜੇ ਕੱਢ ਕੇ ਲੈਣਾ ਟਾਇਰ ਪਿਆ ਸਲੰਸਰ ਪਿਆ ਇੱਧਰਲੇ ਬਸ ਇਹ ਤਾਂ ਸਾਦਾ ਮੋਟਰਸਾਈਕਲਾਂ ਦਾ ਹੀ ਆ ਆ ਸਰੀਆ ਸਾਰਾ ਇਸੋਂ ਦਾ ਹੋਇ ਇਹ ਜਿਹੜਾ ਆਪਣਾ ਉਹ ਤੋ ਬਣਦਾ ਸੀ ਆ ਸੂਏ ਦਾ ਸਰੀਆ ਹੋਇਆ ਇਹ ਚੋਰੀਆ ਹੋਇਆ ਸਰੀਆ ਦੇਖੋ ਆ ਸਰੀਆ ਆ ਮੋੜੇ ਪਿਆ ਸਰੀਆ ਆ ਲੈ ਜੇ ਸਮਝਾ ਦੋ ਕੀ ਕਰਦਾ ਹਾਂ ਆ ਸਰੀਆ ਆ ਸਰੀਆ ਦੇ ਨਾਲ ਪਾ ਲਿਆ ਜੀ ਉੱਥੇ ਸੂਏ ਦਾ ਕੰਮ ਕਰਦਾ ਹੋਊਗਾ ਸਰੀਆ ਹੋਊਗਾ ਆਹ ਇੱਕੋ ਫਰੀਆ ਘਟਿਆ ਆ ਇਹਦਾ ਪਤਾ ਨਹੀਂ ਕਿੰਨਾ ਕੁ ਸਮਾਨ ਵੇਚਦਾ ਹੋ ਪਹਿਲਾਂ ਮੂਰੇ ਮੂਰੇ ਲੰਗਾ ਮੈਲਾ ਬਾਦਲ ਨੇ ਮੜਕਾਉਣੇਗਾ ਹਾਂਜੀ ਤੇ ਕਿਰਾਪੜੂ ਕੋਈ ਪਤਾ ਨਹੀਂ ਇਹਦਾ ਮਾਲਕ ਹੈ ਕੌਣ ਆਇਆ ਵੀ ਨਹੀਂ ਕੋਈ ਮਲਾਜਮ ਅੰਦਰ ਦਿੱਤਾ ਹੋ ਮਲਾਜਮ ਇਹਨਾਂ ਦਾ ਸੀਗਾ ਉਹ ਅੰਦਰ ਖੜਾ ਤਾਂ ਹਾਂਜੀ ਕੀ ਗੱਲ ਹੋਰ ਹੈ ਜਿਵੇਂ ਹੁਣ ਆਪਾਂ ਤੁਸੀਂ ਚਲੋ ਇਹਦਾ ਪਬਲਿਕ ਨਹੀਂ ਇਹ ਅਪਾ ਇੱਥੇ ਤੱਕ ਗਦਾਮ ਤੇ ਪਹੁੰਚੇ ਆਂ ਆਪਾਂ ਆ ਵੀ ਇੱਕ ਤਰ੍ਹਾਂ ਦੀ ਰੇਡ ਕੀਤੀ ਹੈ ਇਹ ਤੇ ਤੁਹਾਨੂੰ ਲੱਗਦਾ ਵੀ ਇਸ ਤੋਂ ਅੱਗੇ ਕੋਈ ਕਾਰਵਾਈ ਹੋਊਗੀ ਜਾਂ ਮਤਲਬ ਪਹਿਲਾਂ ਹੀ ਤਰ੍ਹਾਂ ਮਤਲਬ ਕਹਿੰਦੇ ਆ ਲੋਕ ਸਾਰੇ ਕਹਿੰਦੇ ਨੇਗੇ ਵੀ ਜਿਹੜੇ ਚੋਰ ਆਪਾਂ ਫੜਾਉਨੇ ਆ ਉਹ ਛੱਡ ਦਿੱਤੇ ਜਾਂਦੇ ਨੇਗੇ ਤੇ ਹੁਣ ਵੀ ਸਾਨੂੰ ਤੇ ਇਹੀ ਉਮੀਦ ਹੈ ਇਹੀ ਗੱਡੀ ਦਾ ਨੰਬਰ ਹੈ ਨਾ ਹੁਣ ਵੀ ਸਾਨੂੰ ਇਹੀ ਉਮੀਦ ਹੈ ਵੀ ਜਿਵੇਂ ਫੜਾਏ ਆ ਲੋਕਾਂ ਨੇ ਇਹ ਤਾਂ ਪਬਲਿਕ ਨੇ ਫੜਾਏ ਆ ਪਰ ਪ੍ਰਸ਼ਾਸਨ ਤੇ ਸਭ ਦਾ ਵਿਸ਼ਵਾਸ ਉੱਠ ਚੁੱਕਿਆ ਵੀ ਇਹ ਇਹ ਕਿੱਥੇ ਉਹਦਾ ਦੇਖ ਕੇ ਬਣਾ ਰਹੇ ਹਾਂ ਸਾਮਾਨ ਬਟਨ ਵਾਸਤੇ ਸਾਰਾ ਕੁਝ ਜਿਗਾੜ ਪਿਆ ਚਾ ਵੀ ਆਪਾਂ ਨੇ ਲੈ ਚਾਹਤੀਆਂ ਗੱਡੀਆਂ ਆ ਦੇਖੋ ਇੱਧਰ ਇੰਜਰ ਅਮਰਾ ਡੀਲ ਵੀ ਕੱਢ ਕੇ ਰੱਖਿਆ ਹੁੰਦਾ ਪਰ ਪਟ્રોલ ਨਹੀਂ ਕੱਢ ਕੇ ਰੱਖਣਾ ਗੱਡੀਆਂ ਜਾਵਾਂ ਇਹਨਾਂ ਨੇ ਦਾ ਮੋਟਰ ਖਾਲੀ ਹੈ ਖਾਲੀ ਇਧਰਲੇ ਪਾਸੇ ਦਿਖਾ ਦੇ ਨਹੀਂ ਹੋਰ ਕੀ ਆ ਆ ਦੇਖੋ ਇਹ ਬਦਕਸ਼ਾ ਵੀ ਬਣਾਈ ਪਈ ਹੈ ਮੋਟਰਾਂ ਦਾ ਸਾਰਾ ਮੋਟਾ ਵੀ ਹੈ ਨਾ ਨਾ ਮੋਟਰਾਂ ਨਹੀਂ ਹੈ ਸਲੈਂਸ ਦਾ ਵੀ ਹੈ ਸਲੈਂਸ ਦਾ ਵਿੱਚ ਹੋਰ ਵੀ ਮੋਟਰਾਂ ਨਹੀਂ ਪਈਆਂ ਸੌਕਰ ਕਰੋ ਲੈ ਜਿਹਦੇ ਕੰਮ ਪੈ ਗਿਆ ਸੁਨੀਲ ਆ ਲੋ ਜੀ ਮੋਟਰ ਆ ਬਈਆ ਤੁਸੀਂ ਇਹਨਾਂ ਮੋਟਰ ਹੈ ਨਹੀਂ ਆ ਲੋ ਆ ਲੋ ਮੋਟਰ ਦਾ ਬਈਆ ਜੀ ਆ ਲੋ ਇਹ ਗ੍ਰਾਮ ਕਿਦਾ ਕੋਈ ਪਤਾ ਲੱਗਿਆ ਕੋਈ ਆਇਆ ਨਹੀਂ ਗ੍ਰਾਮ ਵਾਲਾ ਆ ਦੋਈ ਨੰਬਰ ਪਲੇਟਾ ਨੰਬਰ ਪਲੇਟਾ ਮਿਲ ਗਿਆ ਜੀ ਆ ਨੰਬਰ ਪਲੇਟਾ ਮਿਲ ਗਿਆ ਜੀ ਦੇਖੋ ਫੋਕੀਆ ਵੀ ਨੰਬਰ ਪਲੇਟਾ ਮਿਲ ਗਿਆ ਆ ਉਹ ਨਹੀਂ ਇਹਦੇ ਉੱਤੇ ਆ ਆ ਦੇਖੋ ਨੰਬਰ ਪਲੇਟਾ ਦੇਖੋ ਤੁਸੀਂ ਇੱਧਰ ਕਰੀ ਚੱਲਣਾ ਕਿੱਡੀ ਹੋ ਆ ਆ ਦੇਖੋ ਪੱਖੇ ਦੀਆਂ ਹੋਦੀਆਂ ਗਾਲੀਆਂ ਗੱਡੀਆਂ ਦੀਆਂ ਇਹ ਗਿੱਲਾ ਵਾਲੇ ਪੁਰਤੋਂ ਬੰਦਾ ਨਹੀਂ ਨੰਗਣੁੰਦੇ ਇਹ ਜਿਹੜਾ ਮੋਟਰਸਾਈਕਲ ਚੋਰੀ ਹੈ ਕਰਕੇ ਲਿਆ ਉਹਦੇ ਨਾਲ ਰਾਤੋਂ ਬੰਦਿਆਂ ਨੂੰ ਲੁੱਟਦੇ ਆ ਇਹ ਹਾਂਜੀ ਹਾਂਜੀ ਇਹ ਕਰਦੀਆਂ ਇਹ ਕਰਦੀਆਂ ਹਾਂ ਇਹਨਾਂ ਧੰਦੇ ਕਹਿੰਦੇ ਘਰੀ ਵੜ ਗਏ ਕੋਈ ਸਬਜ਼ੀ ਵੇਚਦਾ ਬੁੜਾ ਜਾਂ ਟਾਂਗੇ ਤੇ ਆਹ ਤੇ ਆਹ ਚੋਰੀਆਂ ਹੋ ਗਈ ਮੇਰੇ ਧੰਦੇ ਬਣਾਏ ਵੇ ਇਹ ਆਹ ਦੇਖੋ ਨੰਬਰ ਪਲੇਟਾ ਕੁਰਚੀਆਂ ਆਈਆਂ ਹਾਂ ਤਾਂ ਬਾਰ ਦੰਨੇ ਪਿੱਛੇ ਵੀ ਛੱਟੇ ਹੋਣਗੇ ਇਹਨਾਂ ਦੇ ਇਹ ਨੰਬਰ ਅੱਜ ਫਸਟਾ ਕੋਰਚ ਦਈ ਇਹਨਾਂ ਨੇ ਇਹ ਹੈਗਾ ਪੀ ਵੀ 42 42 ਹਾਂ ਮਣੀ ਇਹ ਕਰਦੀਆਂ ਜੋ ਜੋ ਪਾਟਾ ਦੀ ਇਹ ਆਪਣੀ ਤੁਹਾਨੂੰ ਕਰਨਾ ਤੇ ਉਸ ਟਿਕਟ ਕੀ ਗੱਲ ਸਾਹਮਣੇ ਦੇ ਬੰਦੇ ਕਿਰਾਇ ਤੇ ਦਿੱਤਾ ਜਾਉਨੇ ਆਪ ਦਾ ਹੋ ਸਾਰਾ ਪਲਾਜ਼ਮ ਰੱਖੇ ਹੋਣ ਤੇ ਆਪ ਧੰਗਾ ਕਰਾਉਣਾ ਹੋਵੇ ਇਦਾਂ ਦੀ ਕੀ ਗੱਲ ਹੈ ਆਪਾਂ ਉਹਨੂੰ ਕੋਈ ਟੈਕਨੀਕ ਨਹੀਂ ਕਰ ਸਕਦੇ ਪਰ ਤਰਤੀਸ ਤਰਾਂ ਨਹੀਂ ਕਰ ਸਕਦੇ ਗ੍ਰੈਂਡਰ ਮਾਰਾ ਕੋਈ ਨੰਬਰ ਪਲੇਟਾਂ ਗ੍ਰੈਂਡਰ ਮਾਰਿਆ ਪਏ ਨਾ ਅੰਬਰ ਪਲੇਟਾਂ ਉੱਤੇ ਨਾ ਫੋਟੋ ਹਿੱਟਾਉਣਾ ਹੈ ਲੈ ਗ੍ਰੈਂਡ ਕੀਤਾ ਹੈ ਜੀ ਭਲਾ ਜੀ ਹਾਂ ਜੀ ਹੋਣਾ ਚਾਹੀਦਾ ਜੀ ਪਰ ਮਤਲਬ ਕਹਿੰਦਾ ਕਿ ਜਿਹੜੀ ਇਹ ਆਪਣੀ ਪੁਲਿਸ ਹੈ ਕਿ ਇਹ ਸੀਲ ਕਰੋ ਜੀ ਅੱਪਾ ਜਿੰਨਾ ਬਾਰਦਾਨੇ ਵਾਲਾ ਸਾਰਾ ਹੋ ਗਿਆ ਜੇ ਇੱਥੋਂ ਲੈ ਕੇ ਦਾ ਬਾਰਦਾਨੇ ਵਾਲਾ ਤਾਂ ਲਿੰਕ ਹੀ ਖਤਮ ਹੋ ਜਾਊਗਾ ਆਪਾਂ ਤਾਂ ਲਿੰਕ ਦਾ ਫੇਰ ਹੀ ਸ਼ੋਅ ਕਰਤਾ ਜੀ ਨਾ ਵੀ ਜੇ ਇੱਥੇ ਵਿੱਚੇ ਬਾਰਦਾਨੇ ਦੇ ਵਿੱਚੇ ਸਮਾਨ ਜਿਹੜਾ ਸੀਲ ਕੀਤਾ ਗਿਆ ਹੈ ਕਿ ਚੋਰਾ ਦਾ ਡੱਡਾ ਹੈ ਇਹਨੇ ਦਿੱਲੀ ਦਾ ਚੋਰ ਵੀਰ ਬਣਾ ਰੱਖਿਆ ਤੇ ਹਰ ਕਿਸੇ ਦਾ ਦਮਾਣਾ ਕਿੱਲਾ ਹੈ ਮੋਟਰਸਾਈਕਲ ਨਹੀਂ ਹੈਗੀ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਬੀਵੀਸੀ ਇੰਟਰਨੈਸ਼ਨਲ ਰੇਡੀਓ ਵੀਡੀਓ ਸ਼ੇਅਰ ਕਰੋ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਇਸ ਦਾ YouTube ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ